ਸਤਿ ਸ੍ਰੀ ਅਕਾਲ ਜੀ। ਆਪਾਂ ਰੋਜ਼ਾਨਾ ਕਿੰਨੀ ਗੱਲਬਾਤ ਕਰਦੇ ਹਾਂ, ਪਰ ਕਦੇ ਧਿਆਨ ਦਿੱਤਾ ਹੈ ਕਿ ਕੁਝ ਸ਼ਬਦ ਸਾਡੀ ਗੱਲਬਾਤ ਨੂੰ ਕਿੰਨਾ ਸੌਖਾ ਤੇ ਅਸਰਦਾਰ ਬਣਾ ਦਿੰਦੇ ਨੇ? ਹਾਂਜੀ, ਅੱਜ ਆਪਾਂ ਪੰਜਾਬੀ ਵਿਆਕਰਣ ਦੇ ਉਹਨਾਂ ਹੀ ਜਾਦੂਈ ਸ਼ਬਦਾਂ, ਯਾਨੀ ਕਿ ਪੜਨਾਂਵ ਦੀ ਗੱਲ ਕਰਨ ਜਾ ਰਹੇ ਹਾਂ। ਚਲੋ ਫਿਰ ਦੇਖਦੇ ਹਾਂ ਕਿ ਇਹ ਸਾਡੀ ਬੋਲੀ 'ਚ ਕਿਵੇਂ ਜਾਨ ਪਾਉਂਦੇ ਨੇ।
ਅੱਛਾ, ਤਾਂ ਅੱਜ ਆਪਾਂ ਕੀ ਕੀ ਦੇਖਾਂਗੇ? ਸਭ ਤੋਂ ਪਹਿਲਾਂ ਆਪਾਂ ਸਮਝਾਂਗੇ ਕਿ ਪੜਨਾਂਵ ਹੁੰਦਾ ਕੀ ਹੈ ਤੇ ਸਾਨੂੰ ਇਸ ਦੀ ਲੋੜ ਕਿਉਂ ਹੈ। ਫਿਰ ਆਪਾਂ ਇਸ ਦੇ 6 ਵੱਖ-ਵੱਖ ਰੂਪਾਂ ਨੂੰ ਜਾਣਾਂਗੇ, ਪਹਿਲਾਂ ਤਿੰਨ, ਫਿਰ ਅਗਲੇ ਤਿੰਨ, ਤੇ ਅਖੀਰ ਵਿੱਚ ਇੱਕ ਸੌਖੀ ਜਿਹੀ ਟੇਬਲ ਨਾਲ ਸਾਰੀ ਕਹਾਣੀ ਨੂੰ ਸਮੇਟਾਂਗੇ। ਚਲੋ ਫਿਰ ਸ਼ੁਰੂ ਕਰੀਏ।
ਤਾਂ ਸਭ ਤੋਂ ਪਹਿਲਾ ਸਵਾਲ, ਸਾਨੂੰ ਪੜਨਾਂਵ ਚਾਹੀਦੇ ਹੀ ਕਿਉਂ ਨੇ? ਗੱਲ ਇਹ ਹੈ ਕਿ ਇਹ ਸਾਡੀ ਬੋਲਚਾਲ ਦੀ ਇੱਕ ਬਹੁਤ ਹੀ ਆਮ ਜਿਹੀ ਮੁਸ਼ਕਿਲ ਦਾ ਬੜਾ ਹੀ ਸੌਖਾ ਜਿਹਾ ਹੱਲ ਹੈ। ਚਲੋ ਦੇਖਦੇ ਹਾਂ ਕਿ ਉਹ ਮੁਸ਼ਕਿਲ ਹੈ ਕਿਹੜੀ।
ਜ਼ਰਾ ਇਸ ਵਾਕ ਨੂੰ ਧਿਆਨ ਨਾਲ ਸੁਣੋ। ਬਲਜੀਤ ਸਕੂਲ ਗਿਆ ਕਿਉਂਕਿ ਬਲਜੀਤ ਨੇ ਪੜ੍ਹਨਾ ਸੀ। ਸੁਣਨ 'ਚ ਥੋੜ੍ਹਾ ਅਜੀਬ ਲੱਗ ਰਿਹਾ ਹੈ ਨਾ? ਜਦੋਂ ਆਪਾਂ ਇੱਕੋ ਨਾਂ ਨੂੰ ਵੜ-ਵੜ ਵਰਤਦੇ ਹਾਂ ਤਾਂ ਗੱਲ ਦਾ ਸਾਰਾ ਮਜ਼ਾ ਹੀ ਖਰਾਬ ਹੋ ਜਾਂਦਾ ਹੈ। ਗੱਲ 'ਚ ਉਹ ਰਵਾਨੀ ਨਹੀਂ ਰਹਿੰਦੀ।
ਤਾਂ ਫਿਰ ਇਸ ਨੂੰ ਠੀਕ ਕਿਵੇਂ ਕਰੀਏ? ਇਸ ਨੂੰ ਹੋਰ ਵਧੀਆ ਕਿਵੇਂ ਬਣਾਈਏ? ਵੈਲ, ਇਸ ਦਾ ਇੱਕ ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ।
ਤੇ ਉਹ ਹੱਲ ਹੈ ਪੜਨਾਉਨ। ਬਸ ਇੰਨਾ ਹੀ। ਪੜਨਾਉਨ ਉਹ ਸ਼ਬਦ ਹੁੰਦਾ ਹੈ ਜਿਹੜਾ ਕਿਸੇ ਨਾਉਨ ਦੀ ਥਾਂ ਤੇ ਆ ਜਾਂਦਾ ਹੈ, ਤਾਂ ਕਿ ਸਾਨੂੰ ਇੱਕੋ ਨਾਉਨ ਨੂੰ ਵਾਰ-ਵਾਰ ਨਾ ਬੋਲਣਾ ਪਵੇ। ਸਹੀ ਮਾਇਨੇ 'ਚ ਇਹ ਵਾਕ ਦਾ ਅਸਲੀ ਹੀਰੋ ਹੈ।
ਹੁਣ ਦੇਖੋ, ਜਦੋਂ ਆਪਾਂ ਬਲਜੀਤ ਦੀ ਥਾਂ ਤੇ ਉਸ ਲਗਾ ਦਿੰਦੇ ਹਾਂ ਤਾਂ ਵਾਕ ਕਿੰਨਾ ਸੌਖਾ ਤੇ ਸਾਫ਼ ਹੋ ਜਾਂਦਾ ਹੈ। ਬਲਜੀਤ ਸਕੂਲ ਗਿਆ ਕਿਉਂਕਿ ਉਸਨੇ ਪੜ੍ਹਨਾ ਸੀ। ਬਿਲਕੁਲ ਸਹੀ। ਬਸ ਇਹੀ ਤਾਂ ਹੈ ਪੜਨਾਂਵ ਦਾ ਕਮਾਲ।
ਚਲੋ ਹੁਣ ਜਦੋਂ ਇਹ ਪਤਾ ਲੱਗ ਗਿਆ ਹੈ ਕਿ ਪੜਨਾਂਵ ਕਿੰਨੇ ਜ਼ਰੂਰੀ ਨੇ, ਤਾਂ ਫਿਰ ਕਿਉਂ ਨਾ ਇਸ ਦੀ ਪੂਰੀ ਟੀਮ ਨਾਲ ਮੁਲਾਕਾਤ ਕੀਤੀ ਜਾਵੇ। ਹਾਂਜੀ, ਇਸ ਦੀਆਂ 6 ਕਿਸਮਾਂ ਹਨ। ਆਓ ਇੱਕ ਇੱਕ ਕਰਕੇ ਸਾਰਿਆਂ ਨੂੰ ਮਿਲਦੇ ਹਾਂ।
ਤਾਂ ਪੰਜਾਬੀ ਵਿੱਚ ਪੜਨਾਂਵ ਦੀਆਂ 6 ਮੁੱਖ ਕਿਸਮਾਂ ਨੇ: ਪੁਰਖਵਾਚਕ, ਨਿਜਵਾਚਕ, ਨਿਸ਼ਚੈਵਾਚਕ, ਅਨਿਸ਼ਚੈਵਾਚਕ, ਸੰਬੰਧਵਾਚਕ ਅਤੇ ਪ੍ਰਸ਼ਨਵਾਚਕ। ਹੁਣ ਇਹ ਨਾਂ ਸੁਣ ਕੇ ਘਬਰਾਉਣ ਦੀ ਲੋੜ ਨਹੀਂ, ਆਪਾਂ ਇੱਕ ਇੱਕ ਕਰਕੇ ਬੜੇ ਹੀ ਸੌਖੇ ਢੰਗ ਨਾਲ ਸਾਰਿਆਂ ਨੂੰ ਸਮਝਾਂਗੇ।
ਠੀਕ ਹੈ, ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਹਿਲੀਆਂ ਤਿੰਨ ਕਿਸਮਾਂ ਦੀ। ਇਹ ਸਮਝ ਲਓ ਕਿ ਇਹ ਪੜਨਾਵਾਂ ਦਾ ਕੋਰ ਗਰੁੱਪ ਹੈ, ਇਹ ਸਭ ਤੋਂ ਵੱਧ ਵਰਤੋਂ ਵਿੱਚ ਆਉਂਦੇ ਨੇ।
ਸਭ ਤੋਂ ਪਹਿਲਾਂ ਹੈ ਪੁਰਖਵਾਚਕ ਪੜਨਾਂਵ। ਇਹ ਉਹ ਸ਼ਬਦ ਨੇ ਜਿਹੜੇ ਕਿਸੇ ਇਨਸਾਨ, ਜਾਨਵਰ ਜਾਂ ਚੀਜ਼ ਦੇ ਨਾਂ ਦੀ ਥਾਂ ਤੇ ਵਰਤੇ ਜਾਂਦੇ ਨੇ। ਕਹਿ ਲਓ ਕਿ ਇਹ ਸਭ ਤੋਂ ਬੇਸਿਕ ਅਤੇ ਸਭ ਤੋਂ ਜ਼ਰੂਰੀ ਪੜਨਾਂਵ ਨੇ।
ਇਸ ਦੇ ਵਿੱਚ ਵੀ ਅੱਗੇ ਤਿੰਨ ਹਿੱਸੇ ਨੇ। ਪਹਿਲਾ ਉੱਤਮ ਪੁਰਖ, ਮਤਲਬ ਜਿਹੜਾ ਗੱਲ ਕਰ ਰਿਹਾ ਹੈ, ਜਿਵੇਂ ਮੈਂ ਜਾਂ ਅਸੀਂ। ਦੂਜਾ ਮੱਧਮ ਪੁਰਖ, ਯਾਨੀ ਜਿਸ ਨਾਲ ਗੱਲ ਹੋ ਰਹੀ ਹੈ, ਜਿਵੇਂ ਤੂੰ ਜਾਂ ਤੁਸੀਂ। ਤੇ ਤੀਜਾ ਅਨਯ ਪੁਰਖ, ਮਤਲਬ ਜਿਸ ਬਾਰੇ ਗੱਲ ਕੀਤੀ ਜਾ ਰਹੀ ਹੈ, ਜਿਵੇਂ ਉਹ।
ਅੱਗੇ ਵਧਦੇ ਹਾਂ ਦੂਜੀ ਕਿਸਮ ਤੇ, ਨਿਜਵਾਚਕ ਪੜਨਾਂਵ। ਇਹ ਬੜਾ ਦਿਲਚਸਪ ਹੈ। ਇਹ ਉਦੋਂ ਵਰਤਿਆ ਜਾਂਦਾ ਜਦੋਂ ਵਾਕ ਵਿੱਚ ਕੰਮ ਕਰਨ ਵਾਲਾ ਤੇ ਜਿਸ ਤੇ ਕੰਮ ਹੋ ਰਿਹਾ ਦੋਵੇਂ ਇੱਕੋ ਹੀ ਹੋਣ। ਸਿੱਧੇ ਸ਼ਬਦਾਂ 'ਚ ਕਹੀਏ ਤਾਂ ਜਦੋਂ ਕੋਈ ਆਪਣੇ ਆਪ ਤੇ ਹੀ ਕੋਈ ਕੰਮ ਕਰਦਾ ਹੈ।
ਇਹ ਨਾ ਸਿਰਫ ਕੰਮ ਨੂੰ ਦਰਸਾਉਂਦਾ ਹੀ ਨਹੀਂ, ਬਲਕਿ ਗੱਲ 'ਚ ਵਜ਼ਨ ਵੀ ਪਾਉਂਦਾ ਹੈ। ਜਿਵੇਂ ਜੇ ਕੋਈ ਕਹੇ, "ਮੈਂ ਆਪ ਉਸ ਨੂੰ ਮਿਲਾਂਗਾ", ਤਾਂ ਇੱਥੇ ਆਪ ਕਹਿਣ ਦਾ ਮਤਲਬ ਹੈ ਕਿ ਇਹ ਕੰਮ ਮੈਂ ਖੁਦ ਕਰਾਂਗਾ, ਕੋਈ ਹੋਰ ਨਹੀਂ। ਪੂਰਾ ਜ਼ੋਰ ਦੇ ਕੇ ਕਿਹਾ ਗਿਆ ਹੈ।
ਹੁਣ ਆ ਗਈ ਤੀਜੀ ਕਿਸਮ, ਨਿਸ਼ਚੈਵਾਚਕ ਪੜਨਾਂਵ। ਇਸ ਨੂੰ ਸਮਝਣ ਦਾ ਸਭ ਤੋਂ ਸੌਖਾ ਤਰੀਕਾ ਹੈ ਇਸ਼ਾਰਾ ਕਰਨ ਵਾਲੇ ਸ਼ਬਦ। ਹਾਂਜੀ, ਬਿਲਕੁਲ। ਜਦੋਂ ਆਪਾਂ ਕਿਸੇ ਖਾਸ ਚੀਜ਼ ਵੱਲ, ਚਾਹੇ ਉਹ ਨੇੜੇ ਹੋਵੇ ਜਾਂ ਦੂਰ, ਇਸ਼ਾਰਾ ਕਰਕੇ ਦੱਸਣਾ ਹੋਵੇ, ਉਦੋਂ ਇਹ ਵਰਤੇ ਜਾਂਦੇ ਨੇ।
ਜਿਵੇਂ "ਇਹ ਮੇਰਾ ਘਰ ਹੈ", ਇੱਥੇ ਇਹ ਸ਼ਬਦ ਨਾਲ ਆਪਾਂ ਸਾਹਮਣੇ ਦਿਸ ਰਹੇ ਇੱਕ ਖਾਸ ਘਰ ਵੱਲ ਇਸ਼ਾਰਾ ਕਰ ਰਹੇ ਹਾਂ। ਤੇ ਜੇ ਘਰ ਦੂਰ ਹੁੰਦਾ ਤਾਂ ਆਪਾਂ ਕਹਿੰਦੇ, "ਉਹ ਮੇਰਾ ਘਰ ਹੈ।" ਬਸ ਇੰਨਾ ਹੀ ਫਰਕ ਹੈ।
ਚਲੋ ਜੀ, ਪਹਿਲੀਆਂ ਤਿੰਨ ਕਿਸਮਾਂ ਤਾਂ ਹੋ ਗਈਆਂ। ਹੁਣ ਅੱਗੇ ਵਧਦੇ ਹਾਂ ਤੇ ਬਾਕੀ ਦੀਆਂ ਤਿੰਨ ਕਿਸਮਾਂ ਤੇ ਨਜ਼ਰ ਮਾਰਦੇ ਹਾਂ, ਜਿਹੜੀਆਂ ਸਾਡੀ ਬੋਲੀ ਨੂੰ ਹੋਰ ਵੀ ਅਮੀਰ ਬਣਾਉਂਦੀਆਂ ਨੇ।
ਚੌਥੀ ਕਿਸਮ ਹੈ ਅਨਿਸ਼ਚੈਵਾਚਕ ਪੜਨਾਂਵ। ਦੇਖੋ, ਇਸ ਦੇ ਨਾਂ ਵਿੱਚ ਹੀ ਇਸ ਦਾ ਮਤਲਬ ਲੁਕਿਆ ਹੈ। ਅਨਿਸ਼ਚੈ ਮਤਲਬ ਜਿਸ ਬਾਰੇ ਪੱਕਾ ਪਤਾ ਨਾ ਹੋਵੇ। ਸੋ ਇਹ ਉਹ ਸ਼ਬਦ ਨੇ ਜਿਹੜੇ ਆਪਾਂ ਉਦੋਂ ਵਰਤਦੇ ਹਾਂ ਜਦੋਂ ਕਿਸੇ ਆਮ ਜਿਹੀ ਜਾਂ ਅਣਜਾਣ ਚੀਜ਼ ਜਾਂ ਬੰਦੇ ਦੀ ਗੱਲ ਕਰ ਰਹੇ ਹੁੰਦੇ ਹਾਂ।
ਇਸ ਮਿਸਾਲ ਨੂੰ ਦੇਖੋ, "ਕਈ ਪੜ੍ਹਦੇ ਹਨ ਜਿਨ੍ਹਾਂ ਨੂੰ ਫਿਕਰ ਹੈ।" ਹੁਣ ਇੱਥੇ ਕਈ ਤੋਂ ਕੀ ਮਤਲਬ ਹੈ? 10 ਲੋਕ, 100 ਲੋਕ, ਕੌਣ-ਕੌਣ? ਸਾਨੂੰ ਕੁਝ ਪੱਕਾ ਨਹੀਂ ਪਤਾ, ਬਸ ਇੱਕ ਅੰਦਾਜ਼ਾ ਹੈ। ਇਹੀ ਕੰਮ ਹੁੰਦਾ ਹੈ ਅਨਿਸ਼ਚੈਵਾਚਕ ਪੜਨਾਂਵ ਦਾ, ਗੱਲ ਨੂੰ ਪੱਕੇ ਤੌਰ ਤੇ ਨਾ ਕਹਿਣਾ।
ਪੰਜਵੀਂ ਕਿਸਮ, ਸੰਬੰਧਵਾਚਕ ਪੜਨਾਂਵ, ਵਾਕ ਦੇ ਦੋ ਹਿੱਸਿਆਂ ਵਿੱਚ ਇੱਕ ਪੁਲ ਵਾਂਗ ਕੰਮ ਕਰਦੀ ਹੈ। ਇਹ ਸ਼ਬਦ ਦੋ ਗੱਲਾਂ ਨੂੰ ਆਪਸ ਵਿੱਚ ਜੋੜ ਕੇ ਇੱਕ ਨਵਾਂ ਪੂਰਾ ਮਤਲਬ ਬਣਾਉਂਦੇ ਨੇ। ਕਹਿ ਲਓ ਕਿ ਇਹ ਵਾਕ ਨੂੰ ਹੋਰ ਜਾਣਕਾਰੀ ਦੇ ਕੇ ਪੂਰਾ ਕਰਦੇ ਨੇ।
ਇਸ ਲਈ ਸਭ ਤੋਂ ਵਧੀਆ ਮਿਸਾਲ ਹੈ ਸਾਡਾ ਇੱਕ ਮਸ਼ਹੂਰ ਅਖਾਣ, "ਜੋ ਕਰੇਗਾ ਸੋ ਭਰੇਗਾ।" ਦੇਖਿਆ, ਇੱਥੇ ਜੋ ਅਤੇ ਸੋ ਦੋਵੇਂ ਮਿਲ ਕੇ ਇੱਕ ਰਿਸ਼ਤਾ ਬਣਾ ਰਹੇ ਨੇ, ਕੰਮ ਅਤੇ ਉਸ ਦੇ ਨਤੀਜੇ ਦਾ। ਜੇ ਇੱਕ ਹਿੱਸਾ ਹਟਾ ਦਈਏ ਤਾਂ ਦੂਜੇ ਦਾ ਮਤਲਬ ਹੀ ਨਹੀਂ ਰਹਿੰਦਾ।
ਤੇ ਹੁਣ ਆ ਗਈ ਆਖਰੀ ਛੇਵੀਂ ਕਿਸਮ, ਪ੍ਰਸ਼ਨਵਾਚਕ ਪੜਨਾਂਵ। ਇਹ ਤਾਂ ਸਭ ਤੋਂ ਸੌਖੇ ਨੇ। ਜਿਵੇਂ ਨਾਂ ਤੋਂ ਹੀ ਪਤਾ ਲੱਗ ਰਿਹਾ ਹੈ, ਇਹ ਉਹ ਸ਼ਬਦ ਨੇ ਜਿਨ੍ਹਾਂ ਨਾਲ ਆਪਾਂ ਸਵਾਲ ਪੁੱਛਦੇ ਹਾਂ।
ਮਿਸਾਲ ਦੇ ਤੌਰ ਤੇ, ਪੰਜਾਬ ਦਾ ਮੁੱਖ ਮੰਤਰੀ ਕੌਣ ਹੈ? ਇਸ ਵਿੱਚ ਕੌਣ ਸ਼ਬਦ ਸਵਾਲ ਪੁੱਛ ਰਿਹਾ ਹੈ। ਇਸੇ ਤਰ੍ਹਾਂ ਕੀ, ਕਿਹੜਾ, ਕਿਉਂ, ਇਹ ਸਾਰੇ ਸ਼ਬਦ ਪ੍ਰਸ਼ਨਵਾਚਕ ਪੜਨਾਂਵ ਹੀ ਨੇ।
ਤਾਂ ਫਿਰ ਆਪਾਂ 6 ਦੀਆਂ 6 ਕਿਸਮਾਂ ਨੂੰ ਸਮਝ ਲਿਆ। ਹੁਣ ਅਖੀਰ ਵਿੱਚ ਆਓ ਇੱਕ ਅਜਿਹੀ ਚੀਜ਼ ਤੇ ਨਜ਼ਰ ਮਾਰੀਏ ਜਿਹੜੀ ਸਾਰੀ ਜਾਣਕਾਰੀ ਨੂੰ ਇਕੱਠਾ ਕਰਦੀ ਹੈ, ਖਾਸ ਕਰਕੇ ਪੁਰਖਵਾਚਕ ਪੜਨਾਵਾਂ ਲਈ। ਇਸ ਨੂੰ ਆਪਾਂ ਇੱਕ ਮਾਸਟਰ ਕੀ ਯਾਨੀ ਮਾਸਟਰ ਕੁੰਜੀ ਵੀ ਕਹਿ ਸਕਦੇ ਹਾਂ।
ਆਹ ਦੇਖੋ ਇਸ ਟੇਬਲ ਨੂੰ। ਇਹ ਪੁਰਖਵਾਚਕ ਪੜਨਾਵਾਂ ਨੂੰ ਸਮਝਣ ਦੀ ਅਸਲੀ ਚਾਬੀ ਹੈ। ਧਿਆਨ ਦਿਓ ਕਿ ਕਿਵੇਂ ਇੱਕੋ ਸ਼ਬਦ ਵਾਕ ਵਿੱਚ ਆਪਣੀ ਭੂਮਿਕਾ ਬਦਲਣ ਤੇ ਆਪਣਾ ਰੂਪ ਬਦਲ ਲੈਂਦਾ ਹੈ। ਜਿਵੇਂ ਮੈਂ ਨੂੰ ਹੀ ਲੈ ਲਓ। ਜਦੋਂ ਮੈਂ ਕੰਮ ਕਰ ਰਿਹਾ ਹਾਂ ਤਾਂ ਮੈਂ ਮੈਂ ਹਾਂ, ਪਰ ਜਦੋਂ ਕੋਈ ਕੰਮ ਮੇਰੇ ਤੇ ਹੁੰਦਾ ਹੈ ਤਾਂ ਮੈਂ ਮੈਨੂੰ ਬਣ ਜਾਂਦਾ ਹਾਂ। ਤੇ ਜਦੋਂ ਕਿਸੇ ਚੀਜ਼ ਤੇ ਆਪਣਾ ਹੱਕ ਜਤਾਉਣਾ ਹੋਵੇ ਤਾਂ ਉਹੀ ਸ਼ਬਦ ਮੇਰਾ ਜਾਂ ਮੇਰੀ ਬਣ ਜਾਂਦਾ ਹੈ। ਇਹੀ ਗੱਲ ਅਸੀਂ, ਸਾਡਾ, ਸਾਨੂੰ ਤੇ ਤੂੰ, ਤੇਰਾ, ਤੈਨੂੰ ਤੇ ਵੀ ਲਾਗੂ ਹੁੰਦੀ ਹੈ।
ਸਹੀ ਪੰਜਾਬੀ ਬੋਲਣ ਤੇ ਲਿਖਣ ਲਈ ਇਸ ਟੇਬਲ ਨੂੰ ਸਮਝਣਾ ਬਹੁਤ ਹੀ ਕੰਮ ਦੀ ਚੀਜ਼ ਹੈ।
ਤਾਂ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਪੜਨਾਂਵ ਸਿਰਫ ਕਿਤਾਬੀ ਨਿਯਮ ਨਹੀਂ ਹਨ, ਬਲਕਿ ਇਹ ਉਹ ਔਜ਼ਾਰ ਨੇ ਜਿਹੜੇ ਸਾਡੀ ਬੋਲੀ ਵਿੱਚ ਜਾਨ ਪਾਉਂਦੇ ਨੇ, ਉਸ ਨੂੰ ਸੌਖਾ ਤੇ ਸੋਹਣਾ ਬਣਾਉਂਦੇ ਨੇ। ਤੇ ਜਾਂਦੇ ਜਾਂਦੇ ਇੱਕ ਸਵਾਲ, ਕਦੇ ਸੋਚਿਆ ਹੈ ਜੇ ਪੜਨਾਂਵ ਹੁੰਦੇ ਹੀ ਨਾ ਤਾਂ ਸਾਡੀ ਗੱਲਬਾਤ, ਸਾਡੀ ਭਾਸ਼ਾ ਕਿਹੋ ਜਿਹੀ ਹੁੰਦੀ?